ਕਰੋ ਸਿਆਪਾ! ਉਹ ਰੱਜ ਕੇ ਪਿੱਟੋ, ਉਹ ਰੱਜ ਕੇ ਪਿੱਟੋ, ਉਹ ਰੱਜ ਕੇ ਪਿੱਟੋ। ਪੰਜਾਬ ਸਰਕਾਰ, ਪੰਜਾਬ ਸਰਕਾਰ, हमें क्या चाहिए? हमें क्या चाहिए? इंसाफ किया के ਕੋਈ ਕੀ ਦੁਖੀ ਚੱਕ ਦਿਆਂਗੇ। ਹੱਕਾਂ ਲਈ ਲੜਦੇ ਲੋਕ।
16ਵਾਂ ਦਿਨ ਹੋ ਗਿਆ ਵਾ ਧਰਨਾ ਲੱਗੇ ਨੂੰ, ਕਿਸੇ ਨੇ ਵੀ ਕੋਈ ਸਾਡੀ ਗੌਰ ਨਹੀਂ ਕੀਤੀ। ਚੱਬੇਵਾਲ ਸਾਹਿਬ ਨੂੰ ਜਿਤਾਇਆ ਸੀ ਅਸੀਂ, ਉਹਨਾਂ ਨੇ ਵੀ ਸਾਡੀ ਸੁੱਧ ਬੁੱਧ। ਜਦੋਂ ਸਾਡੀ ਗੱਲ ਹੋਈ ਆ ਪਰਸੋਂ, ਉਹ ਕਹਿੰਦੇ ਚੱਬੇਵਾਲ ਸਾਹਿਬ ਉੱਥੇ ਹਰਿਆਣੇ 'ਚ ਗਏ ਜੀ ਇਲੈਕਸ਼ਨ ਕਰਕੇ। ਮੈਂ ਪੁੱਛਣਾ ਚਾਹੁੰਦਾ ਵੀ ਹਰਿਆਣਾ ਜ਼ਰੂਰੀ ਹੈ ਨਾ ਕਿ ਸਾਡੇ ਜਿਹੜੇ ਸ਼ਹਿਰ ਦੇ ਐਮਪੀ ਸਾਹਿਬ ਆ, ਕਿ ਮੁਲਾਜ਼ਮ ਜ਼ਰੂਰੀ ਹੈ ਕਿ ਜਿਹੜਾ ਇਹ ਹਲਕਾ ਹੈਗਾ ਇਹਨਾਂ ਦਾ, ਉਹ ਜ਼ਰੂਰੀ ਹੈ? ਐਮਪੀ ਜਿਹੜੇ ਇਲੈਕਸ਼ਨ ਉੱਤੇ ਹੁੰਦੇ ਹੀ ਰਹਿਣੇ ਆ, ਪਰ ਜਿਹੜਾ ਸਾਡਾ ਇਸ ਟਾਈਮ ਗਰੀਬਾਂ ਤੇ ਗੱਜ ਡਿੱਗੀ ਹੋਈ ਆ, ਇਹ ਬਹੁਤ ਮਾੜੀ ਗੱਲ ਇਹਨਾਂ ਵਾਸਤੇ। ਜਿਹੜੇ ਸਾਡੇ ਆਮ ਪਾਰਟੀ ਦੇ ਐਮਐਲਏ, ਐਮਪੀ ਸਾਹਿਬ ਆ ਜਾਂ ਸਾਡੇ ਹਲਕਾ ਇੰਚਾਰਜ ਸਾਹਿਬ ਆ, ਇਹਨਾਂ ਵਾਸਤੇ ਬਹੁਤ ਹੈਗਾ ਵਾ ਵੀ ਇਹਨਾਂ ਨੂੰ ਚਾਹੀਦਾ ਵੀ ਇੱਥੇ ਆ ਕੇ ਸਾਡੀ ਗੱਲ ਸੁਣਨ। ਮਾਨ ਸਾਹਿਬ ਇੱਕ ਦੋ ਵਾਰੀ ਆਏ ਆ, ਪਰ ਲੱਗਦਾ ਨਹੀਂ ਕੋਈ ਸਾਡਾ ਕੰਮ ਸਿਰੇ ਚੜ੍ਹਦਾ। ਪਰ ਦੇਖੋ, ਕੱਲ੍ਹ ਨੂੰ 2 ਅਕਤੂਬਰ ਹੈ, ਅਸੀਂ 6 ਵਜੇ ਸਾਰੇ ਮੁਲਾਜ਼ਮ ਬੁਲਾ ਲਏ ਆ। ਅਗਰ ਇੱਥੇ ਸਾਡੀ ਕੱਲ੍ਹ ਵੀ ਨਾ ਸੁਣਵਾਈ, ਇੱਥੇ ਜਿੰਦਾਬਾਦ ਮੁਰਦਾਬਾਦ, ਜਿਹੜੇ ਵੀ ਲੀਡਰ ਇੱਥੇ ਆਏ ਆ, ਚਾਹੇ ਕਾਂਗਰਸ ਦੇ ਆ, ਚਾਹੇ ਅਕਾਲੀ ਦਲ ਦੇ, ਚਾਹੇ ਬੀਜੇਪੀ ਦੇ, ਚਾਹੇ ਕਿਸੇ ਵੀ ਪਾਰਟੀ ਨਾਲ ਸਮਰਥਨ ਰੱਖਦੇ ਆ, ਹੁਣ ਅਸੀਂ ਇੱਥੇ ਡਟ ਕੇ ਮੁਰਦਾਬਾਦ ਕਰਾਂਗੇ, ਕਿਉਂਕਿ ਜਿਹੜੇ ਸ਼ਹਿਰ ਦੇ ਲੀਡਰ ਵੱਡੇ ਵੱਡੇ ਬੈਠੇ ਆ, ਕਿਸੇ ਨੇ ਵੀ ਸਾਡੀ ਆ ਕੇ ਸੁੱਧ ਬੁੱਧ ਨਹੀਂ ਲਈ ਵੀ ਮੁਲਾਜ਼ਮ ਕਿਉਂ ਬੈਠੇ ਆ, ਕੱਲ੍ਹ ਹੀ ਬੈਠੇ ਆ, ਇਹਨਾਂ ਦੀ ਫਰਿਆਦ ਸੁਣੀ ਜਾਵੇ। ਇਸ ਕਰਕੇ ਅਸੀਂ ਚੇਤਾਵਨੀ ਦਿੰਦੇ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਵੀ ਅਗਰ ਸਾਡਾ ਨਹੀਂ ਸਾਡੀ ਕੋਈ ਸੁਣਵਾਈ ਹੋਈ ਵਾਲਮੀਕੀ ਜਯੰਤੀ ਤੋਂ ਪਹਿਲਾਂ ਪਹਿਲਾਂ, ਤੇ ਇੱਥੇ ਇੱਕ ਅੱਧੇ ਦਿਨ 'ਚ ਅਸੀਂ ਟਾਊਨ ਹਾਲ ਦੇ ਵਿੱਚ, ਕਮੇਟੀ ਘਰ ਦੇ ਵਿੱਚ ਅਸੀਂ ਕੂੜੇ ਦਾ ਢੇਰ ਲਾਵਾਂਗੇ ਔਰ ਅਸੀਂ ਜਿਹੜਾ ਅਗਲਾ ਸੰਘਰਸ਼ ਹੋਊਗਾ, ਇਹਦਾ ਵੀ ਪ੍ਰਸ਼ਾਸਨ ਜ਼ਿੰਮੇਵਾਰ ਹੋਊ। ਜੈ ਵਾਲਮੀਕੀ।
ਸੇਠੀ ਸਾਹਿਬ, ਤੁਹਾਨੂੰ 16 ਦਿਨ ਹੋ ਗਏ ਅੱਜ ਬੈਠੇ ਨੂੰ, ਕੀ ਆਸ਼ਵਾਸਨ ਦਿੱਤਾ ਤੁਹਾਨੂੰ ਪ੍ਰਸ਼ਾਸਨ ਨੇ?
ਸਭ ਤੋਂ ਪਹਿਲਾਂ ਸਾਥੀਆਂ ਨੂੰ ਸਾਰਿਆਂ ਨੂੰ ਜੈ ਵਾਲਮੀਕੀ। ਆਸ਼ਵਾਸਨ ਤਾਂ ਕੀ ਦੇਣਾ, ਇਹ ਤਾਂ ਆਸ਼ਵਾਸਨ ਤਾਂ ਬਹੁਤ ਵੱਡੀ ਦੂਰ ਦੀ ਗੱਲ ਹੈ। ਸਾਨੂੰ ਤਾਂ ਕੋਈ ਆ ਕੇ ਅਫਸਰ ਮਿਲਦਾ ਤੱਕ ਨਹੀਂ ਆਉਂਦਾ, ਆਸ਼ਵਾਸਨ ਤਾਂ ਕੀ ਦੇਣਾ ਇਹਨਾਂ ਨੇ। ਅੱਜ ਮੈਡਮ ਆਏ ਆ, ਦੇਖਦੇ ਕੀ ਗੱਲ ਹੁੰਦੀ ਅੰਦਰ। ਪਰ ਅੱਜ 16ਵਾਂ ਦਿਨ ਹੋ ਗਿਆ ਵਾ ਧਰਨਾ ਲੱਗੇ ਨੂੰ, ਕਿਸੇ ਨੇ ਵੀ ਕੋਈ ਸਾਡੀ ਗੌਰ ਨਹੀਂ ਕੀਤੀ। ਚੱਬੇਵਾਲ ਸਾਹਿਬ ਨੂੰ ਜਿਤਾਇਆ ਸੀ ਅਸੀਂ, ਉਹਨਾਂ ਨੇ ਵੀ ਸਾਡੀ ਸੁੱਧ ਬੁੱਧ। ਜਦੋਂ ਸਾਡੀ ਗੱਲ ਹੋਈ ਆ ਪਰਸੋਂ, ਉਹ ਕਹਿੰਦੇ ਚੱਬੇਵਾਲ ਸਾਹਿਬ ਉੱਥੇ ਹਰਿਆਣੇ 'ਚ ਗਏ ਜੀ ਇਲੈਕਸ਼ਨ ਕਰਕੇ। ਮੈਂ ਪੁੱਛਣਾ ਚਾਹੁੰਦਾ ਵੀ ਹਰਿਆਣਾ ਜ਼ਰੂਰੀ ਹੈ ਨਾ ਕਿ ਸਾਡੇ ਜਿਹੜੇ ਸ਼ਹਿਰ ਦੇ ਐਮਪੀ ਸਾਹਿਬ ਆ, ਕਿ ਮੁਲਾਜ਼ਮ ਜ਼ਰੂਰੀ ਹੈ ਕਿ ਜਿਹੜਾ ਇਹ ਹਲਕਾ ਹੈਗਾ ਇਹਨਾਂ ਦਾ, ਉਹ ਜ਼ਰੂਰੀ ਹੈ? ਐਮਪੀ ਜਿਹੜੇ ਇਲੈਕਸ਼ਨ ਉੱਤੇ ਹੁੰਦੇ ਹੀ ਰਹਿਣੇ ਆ, ਪਰ ਜਿਹੜਾ ਸਾਡਾ ਇਸ ਟਾਈਮ ਗਰੀਬਾਂ ਤੇ ਗੱਜ ਡਿੱਗੀ ਹੋਈ ਆ, ਇਹ ਬਹੁਤ ਮਾੜੀ ਗੱਲ ਇਹਨਾਂ ਵਾਸਤੇ। ਜਿਹੜੇ ਸਾਡੇ ਆਮ ਪਾਰਟੀ ਦੇ ਐਮਐਲਏ, ਐਮਪੀ ਸਾਹਿਬ ਆ ਜਾਂ ਸਾਡੇ ਹਲਕਾ ਇੰਚਾਰਜ ਸਾਹਿਬ ਆ, ਇਹਨਾਂ ਵਾਸਤੇ ਬਹੁਤ ਹੈਗਾ ਵਾ ਵੀ ਇਹਨਾਂ ਨੂੰ ਚਾਹੀਦਾ ਵੀ ਇੱਥੇ ਆ ਕੇ ਸਾਡੀ ਗੱਲ ਸੁਣਨ। ਮਾਨ ਸਾਹਿਬ ਇੱਕ ਦੋ ਵਾਰੀ ਆਏ ਆ, ਪਰ ਲੱਗਦਾ ਨਹੀਂ ਕੋਈ ਸਾਡਾ ਕੰਮ ਸਿਰੇ ਚੜ੍ਹਦਾ। ਪਰ ਦੇਖੋ, ਜਿਵੇਂ ਮੁੱਢ ਸਾਹਿਬ ਕੇ ਗੁਰਾਂ ਸਾਡੇ ਲਾਗੇ ਆ, ਉੱਥੇ ਡੀਸੀ ਰੇਟ ਤੇ ਹੋ ਗਏ। ਪੂਰੇ ਪੰਜਾਬ ਦੇ ਵਿੱਚ ਡੀਸੀ ਨੂੰ, ਪਰ ਫਗਵਾੜਾ ਇੱਕ ਇਹੋ ਜਿਹਾ ਬਦਕਿਸਮਤੀ ਹੈ ਸ਼ਹਿਰ ਦੀ ਵੀ ਸਾਡੇ ਜਿਹੜੇ ਮੁਲਾਜ਼ਮ ਨੇ ਇਹਨਾਂ ਨਾਲ ਧੱਕਾ ਹੋ ਰਿਹਾ ਵਾ। ਇਹ ਧੱਕਾ ਕਦੇ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਕੱਲ੍ਹ ਨੂੰ 2 ਅਕਤੂਬਰ ਆ, ਅਸੀਂ 6 ਵਜੇ ਸਾਰੇ ਮੁਲਾਜ਼ਮ ਬੁਲਾ ਲਏ ਆ। ਅਗਰ ਇੱਥੇ ਸਾਡੀ ਕੱਲ੍ਹ ਵੀ ਨਾ ਸੁਣਵਾਈ, ਇੱਥੇ ਜਿੰਦਾਬਾਦ ਮੁਰਦਾਬਾਦ ਜਿਹੜੇ ਵੀ ਮਤਲਬ ਜਿਹੜੇ ਵੀ ਲੀਡਰ ਇੱਥੇ ਆਏ ਆ, ਚਾਹੇ ਕਾਂਗਰਸ ਦੇ ਆ, ਚਾਹੇ ਅਕਾਲੀ ਦਲ ਦੇ, ਚਾਹੇ ਬੀਜੇਪੀ ਦੇ, ਚਾਹੇ ਕਿਸੇ ਵੀ ਪਾਰਟੀ ਨਾਲ ਸਮਰਥਨ ਰੱਖਦੇ ਆ, ਹੁਣ ਅਸੀਂ ਇੱਥੇ ਡਟ ਕੇ ਮੁਰਦਾਬਾਦ ਕਰਾਂਗੇ। ਕਿਉਂਕਿ ਜਿਹੜੇ ਸ਼ਹਿਰ ਦੇ ਲੀਡਰ ਵੱਡੇ ਵੱਡੇ ਬੈਠੇ ਆ, ਕਿਸੇ ਨੇ ਵੀ ਸਾਡੀ ਆ ਕੇ ਸੁੱਧ ਬੁੱਧ ਨਹੀਂ ਲਈ ਵੀ ਮੁਲਾਜ਼ਮ ਕਿਉਂ ਬੈਠੇ ਆ, ਕੱਲ੍ਹ ਹੀ ਬੈਠੇ ਆ, ਇਹਨਾਂ ਦੀ ਫਰਿਆਦ ਸੁਣੀ ਜਾਵੇ। ਇਸ ਕਰਕੇ ਅਸੀਂ ਚੇਤਾਵਨੀ ਦਿੰਦੇ ਹਾਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਵੀ ਅਗਰ ਸਾਡਾ ਨਹੀਂ ਸਾਡੀ ਕੋਈ ਸੁਣਵਾਈ ਹੋਈ ਵਾਲਮੀਕੀ ਜਯੰਤੀ ਤੋਂ ਪਹਿਲਾਂ ਪਹਿਲਾਂ, ਤੇ ਇੱਥੇ ਇੱਕ ਅੱਧੇ ਦਿਨ 'ਚ ਅਸੀਂ ਟਾਊਨ ਹਾਲ ਦੇ ਵਿੱਚ, ਕਮੇਟੀ ਘਰ ਦੇ ਵਿੱਚ ਅਸੀਂ ਕੂੜੇ ਦਾ ਢੇਰ ਲਾਵਾਂਗੇ ਔਰ ਅਸੀਂ ਜਿਹੜਾ ਅਗਲਾ ਸੰਘਰਸ਼ ਹੋਊਗਾ, ਇਹਦਾ ਵੀ ਪ੍ਰਸ਼ਾਸਨ ਜ਼ਿੰਮੇਵਾਰ ਹੋਊ। ਜੈ ਵਾਲਮੀਕੀ।
ਹਾਂਜੀ ਸਰ, ਅੱਜ ਕਮੇਟੀ ਘਰ ਜਿਹੜਾ ਧਰਨਾ ਲਾਇਆ, ਕਿੰਨਵਾਂ ਦਿਨ ਹੋ ਗਿਆ ਜੀ ਧਰਨੇ ਨੂੰ?
ਇਸ ਧਰਨੇ ਨੂੰ ਅੱਜ ਤਕਰੀਬਨ 16ਵਾਂ ਦਿਨ ਹੋ ਗਿਆ ਜੀ। ਬਿਲਕੁਲ ਹੀ ਸਮੇਂ ਦੀਆਂ ਸਰਕਾਰਾਂ ਤੇ ਬਾਕੀ ਅਫਸਰਾਂ ਵੱਲੋਂ ਵੀ ਇਸ ਸਮਾਜ ਨੂੰ ਬਿਲਕੁਲ ਅਣਗੌਲਿਆ ਜਾ ਰਿਹਾ। ਇਹ ਸਾਡੇ ਨਵੇਂ ਮੈਡਮ ਇੱਥੇ ਬਲ ਸਾਹਿਬ ਆਏ ਨੇ, ਉਹਨਾਂ ਦਾ ਪਹਿਲੀ ਤਾਂ ਗੱਲ ਇਹ ਵੀ ਫਗਵਾੜਾ ਆਉਣ ਤੇ ਅਸੀਂ welcome ਕਰਦੇ ਹਾਂ। ਹੋ ਸਕਦਾ ਹਾਲੇ ਉਹਨਾਂ ਨਾਲ ਸਾਡੀ ਕੋਈ ਡਿਸਕਸ ਨਹੀਂ ਹੋਈ, ਉਹਨਾਂ ਨੂੰ ਵੀ ਹੁਣ ਥੋੜ੍ਹੇ ਸਮੇਂ 'ਚ ਮਿਲਣਾ ਹੈ। ਹੋ ਸਕਦਾ ਮੈਡਮ ਇਹੀ ਸਾਡੇ ਲਈ ਇੱਕ ਮਸੀਹਾ ਬਣ ਕੇ ਆਏ ਹੋਣ, ਕਿਉਂਕਿ ਪਹਿਲੇ ਜਿਹੜੇ ਅਫਸਰਸ਼ਾਹੀ ਲੋਕ ਸੀਗੇ ਸਾਰੇ, ਉਹਨਾਂ ਨੇ ਸਮਾਜ ਨੂੰ ਯੂਜ਼ ਹੀ ਕੀਤਾ, ਸਾਡੇ ਲੀਡਰਾਂ ਨੇ ਵੀ ਸਾਨੂੰ ਯੂਜ਼ ਹੀ ਕੀਤਾ, ਪਰ ਸਾਡੇ ਕੰਮ ਕੋਈ ਸਾਡਾ ਲੀਡਰ ਵੀ ਨਹੀਂ ਆਇਆ। ਅੱਜ 16ਵਾਂ ਦਿਨ ਹੋ ਗਿਆ, ਤੁਸੀਂ ਦੇਖ ਸਕਦੇ ਹੋ ਇੱਥੇ ਕਈ ਲੇਡੀਜ਼ ਐਸੇ ਵੀ ਨੇ ਜੋ ਛੋਟੇ ਛੋਟੇ ਬੱਚੇ ਲੈ ਕੇ ਇੱਥੇ ਬੈਠੇ ਨੇ। ਕੀ ਸਰਕਾਰਾਂ ਨੂੰ ਸਾਡੀਆਂ ਵੋਟਾਂ ਦੀ ਲੋੜ ਆ? ਉੱਦਾਂ ਸਾਡੀ ਬਿਲਕੁਲ ਲੋੜ ਨਹੀਂ।
ਇਹ ਜਿਹੜੀਆਂ ਮੰਗਾਂ ਤੁਸੀਂ ਰੱਖੀਆਂ ਆ, ਇਹ ਕੀ ਪ੍ਰਸ਼ਾਸਨ ਤੁਹਾਡੇ ਕੋਲ ਆਉਂਦਾ ਆ, ਮੰਗਾਂ ਸੁਣਦਾ ਤੁਹਾਡੀਆਂ?
ਹਾਂਜੀ, ਸਰ ਆਉਂਦੇ ਆ, ਹਰ ਇੱਕ ਲੀਡਰ ਵੀ ਹੋਰ ਵੀ ਸਾਡੇ ਕੋਲ ਆਉਂਦੇ ਆ, ਇੱਕ ਹਨੇਰੀ ਦੀ ਤਰ੍ਹਾਂ ਆਉਂਦੇ ਆ, ਜਿੱਦਾਂ ਹਨੇਰੀ ਇੱਕ ਹੁੱਲਾ ਦੇ ਕੇ ਚੱਲ ਜਾਂਦੀ ਆ, ਠੰਡੇ ਝੂਲੇ ਦੇ ਕੇ ਚੱਲ ਜਾਂਦੀ, ਇੱਦਾਂ ਸਾਡੇ ਕੋਲ ਸਾਰੇ ਲੋਕ ਆਉਂਦੇ ਨੇ, ਪਰ ਸਾਨੂੰ ਬਿਲਕੁਲ ਹੀ ਸਾਡੀਆਂ ਗੱਲਾਂ ਨੂੰ ਅਣਸੁਣੀਆਂ ਕੀਤਾ ਜਾ ਰਿਹਾ। ਸਾਡੀ ਬੇਨਤੀ ਹੈ, ਜਿਹੜੇ ਮੈਡਮ ਆਏ ਨੇ ਉਹਨਾਂ ਨਾਲ ਹੁਣ ਅਸੀਂ ਮਿਲਣਾ ਥੋੜ੍ਹੀ ਦੇਰ ਤੱਕ। ਉਹਨਾਂ ਅੱਗੇ ਸਾਡੀ ਬੇਨਤੀ ਹੈ ਵੀ ਜਿਹੜੇ ਸਾਡੇ ਇੱਥੇ ਅਫਸਰਸ਼ਾਹੀ ਲੋਕ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਬੜੇ ਸਲੀਕੇ ਦੇ ਨਾਲ ਉਹਨਾਂ ਨੂੰ ਸਮਝਾ ਦਿੱਤਾ ਜਾਵੇ। ਐਦਾਂ ਨਾ ਹੋਵੇ ਜੇ ਅੱਜ 16 ਦਿਨਾਂ ਤੋਂ ਬਾਅਦ ਅੱਜ ਤਾਂ ਅਸੀਂ ਕਾਰਪੋਰੇਸ਼ਨ ਦੇ ਅੰਦਰ ਬੈਠੇ ਹਾਂ, ਕੱਲ੍ਹ ਨੂੰ ਅਸੀਂ ਇਹੀ ਆਪਣਾ ਧਰਨਾ ਮੁਜ਼ਾਹਰਾ ਕਿਤੇ ਰੋਡ ਦੇ ਉੱਤੇ ਲਾ ਕੇ ਨਾ ਲੈ ਜਾਈਏ।
ਮੰਨ ਲਓ ਬਾਈ ਦਾ ਵੀ ਜਿਹੜੇ ਮੰਗਾਂ ਤੁਸੀਂ ਕਹਿ ਰਹੇ ਆ, ਆਪਣੇ ਹੱਕ ਦੇ ਮੰਗ ਰਹੇ ਆ, ਜੇ ਉਹ ਸਰਕਾਰ ਨਹੀਂ ਮੰਨਦੀਆਂ ਫਿਰ ਤੁਹਾਡਾ ਅਗਲਾ ਸਟੈਪ ਕੀ ਹੈ?
ਹਾਂਜੀ, ਸਰਕਾਰ ਕਿਉਂ ਨਹੀਂ ਮੰਨੂਗੀ ਦੱਸੋ? ਗੁਰਾਇਆ ਸਾਡੇ ਮੁੱਢ ਵਾ, ਉੱਥੇ ਡੀਸੀ ਰੇਟ ਬੰਦੇ ਹੋ ਗਏ ਆ, ਠੀਕ ਹੈ ਕਿ ਨਹੀਂ? ਲੁਧਿਆਣਾ ਇੱਥੇ ਸਾਡੇ ਮੁੱਢ ਆ, ਉੱਥੇ ਡੀਸੀ ਰੇਟ ਹੁੰਦੇ। ਜਿਹੜੀ ਸਰਕਾਰ ਨਹੀਂ ਸਾਡੀ ਗੱਲ ਮੰਨਦੀ, ਉਹ ਸਾਨੂੰ ਇਹ ਗੱਲ ਤਾਂ ਦੱਸ ਸਕਦੀ ਹੈ ਵੀ ਫਗਵਾੜਾ ਸ਼ਹਿਰ ਪੰਜਾਬ ਦੇ ਨਕਸ਼ੇ ਵਿੱਚ ਨਹੀਂ ਹੈਗਾ, ਫਿਰ ਅਸੀਂ ਬੈਠ ਜਾਂਦੇ ਚੁੱਪ ਕਰਕੇ।
ਇਹ ਕੀ ਕਾਰਨ ਕੀ ਆ ਨਾ ਮੰਗਾਂ ਮੰਨਣ ਦਾ?
ਕਾਰਨ ਮਹਾਰਾਜ ਇੱਥੇ ਅਫਸਰਸ਼ਾਹੀ ਹੈ ਸਾਰੀ,
ਜੇ ਅੱਗੇ
ਬਿਲਕੁਲ ਅਣਗੌਲਿਆ ਜਾ ਰਿਹਾ ਸਾਡੇ ਸਮਾਜ ਨੂੰ। ਸਾਡੀ ਬੇਨਤੀ ਹੈ, ਮੈਡਮ ਬਲ ਮੈਡਮ ਆਏ ਨੇ, ਉਹਨਾਂ ਦਾ ਇੱਥੇ ਫਗਵਾੜਾ ਵਿੱਚ ਆਉਣ ਤੇ ਅਸੀਂ welcome ਕਰਦੇ ਹਾਂ। ਹੁਣ ਉਹਨਾਂ ਨੂੰ ਅਸੀਂ ਥੋੜ੍ਹੇ ਸਮੇਂ ਵਿੱਚ ਮਿਲਣਾ ਹੈ। ਉਹ ਹੋ ਸਕਦਾ ਸਾਡੇ ਸਮਾਜ ਲਈ ਉਹੀ ਇੱਕ ਮਸੀਹਾ ਬਣ ਕੇ ਆਏ ਹੋਣ। ਉਹਨਾਂ ਮੂਹਰੇ ਅਸੀਂ ਆਪਣੀ ਮੰਗ ਰੱਖਾਂਗੇ, ਉਹਨਾਂ ਦੇ ਅਫਸਰਾਂ ਬਾਰੇ ਵੀ ਦੱਸਾਂਗੇ ਵੀ ਮੈਡਮ ਤੁਸੀਂ ਤਾਂ ਅੱਜ ਆਏ ਹੋ, ਜਿਹੜੇ ਸਮੇਂ ਦੇ ਪਹਿਲੇ ਅਫਸਰ ਸੀਗੇ ਉਹਨਾਂ ਨੇ ਸਾਡੇ ਨਾਲ ਇਸ ਸਮਾਜ ਨਾਲ ਕੀ ਕੀਤਾ, ਉਹ ਵੀ ਸਾਰਾ ਉਹਨਾਂ ਨੂੰ ਦੱਸਾਂਗੇ ਅਸੀਂ।
ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਇਹ ਧਰਨਾ ਇੱਦਾਂ ਹੀ ਚੱਲਦਾ ਰਹੂਗਾ?
ਬਿਲਕੁਲ ਇੱਦਾਂ ਹੀ ਚੱਲੂਗਾ ਇਹ ਧਰਨਾ, ਕੋਈ ਦਿਨ ਦੇਸਾ ਨਹੀਂ ਦੇਖਿਆ ਜਾਊਗਾ। ਇਸ ਧਰਨੇ ਮੁਜ਼ਾਹਰੇ ਉੱਤੇ ਇੱਦਾਂ ਹੀ ਬੈਠਾਂਗੇ ਅਸੀਂ।